ਸ਼ਰਧਾਵਾਨ ਬੰਦੇ ਪਤਾ ਕੀ ਕਰਦੇ ਨੇ? ਗੁਰਬਾਣੀ ਦੀ ਕਈ ਗੱਲ ਜੋ ਕਿ ਕੁਦਰਤ ਦੇ ਨਿਯਮਾਂ ਦਾ ਵਿਖਿਆਨ ਹੈ, ਜੋ ਕਿ ਅਟਲ ਹੁੰਦੇ ਹਨ, ਆਪਣੀ ਸ਼ਰਧਾ ਦੇ ਚੱਕਰ ਵਿੱਚ ਭੁੱਲ ਭੁਲਾ ਕੇ ਉਸ ਨੂੰ ਹੋਰ ਹੀ ਪਾਸੇ ਲੈ ਜਾਂਦੇ ਨੇ। ਇੱਕ ਬੜੀ ਰੋਚਕ ਘਟਨਾ ਜੋ ਮੇਰੇ ਨਾਲ ਹੀ ਵਾਪਰੀ, ਉਹ ਇਹ ਸੀ ਕਿ ਬਾਰਿਸ਼ ਦੇ ਇੱਕ ਦਿਨ ਮੈਂ ਆਪਣੇ ਕਿਸੇ ਕੰਮ ਜਾ ਰਿਹਾ ਸੀ ਤੇ ਮੀਂਹ ਤੋਂ ਬਚਦਾ ਬਚਾਉਂਦਾ ਮੈਂ ਇੱਕ ਫਰੂਟ ਵਾਲੀ ਦੁਕਾਨ ਤੇ ਜਾ ਖਲੋਤਾ। ਉੱਥੇ ਹੋਰ ਵੀ ਲੋਕੀ ਆ ਕੇ ਮੀਂਹ ਤੋਂ ਬਚਣ ਲਈ ਖੜਨ ਲੱਗੇ ਤੇ ਬੜੀਆਂ ਪਿਆਰੀਆਂ ਪਿਆਰੀਆਂ ਗੱਲਾਂ ਚੱਲ ਪਈਆਂ। ਇਹਨਾਂ ਗੱਲਾਂ ਦੇ ਵਿੱਚ ਇੱਕ ਵੀਰ ਨੇ ਦੁੱਖ ਭਰੀ ਗੱਲ ਇਹ ਦੱਸੀ ਕਿ ਮੈਂ ਬਠਿੰਡੇ ਤੋਂ ਹਾਂ ਤੇ ਮੇਰੀ ਮਾਂ ਨੂੰ ਕੈਂਸਰ ਹੈ ਤੇ ਮੈਨੂੰ ਰਾਜਸਥਾਨ ਜਾਣਾ ਪੈਂਦਾ ਹੈ। ਮੈਂ ਕਿਹਾ, ਉਸੇ ਟ੍ਰੇਨ ਵਿੱਚ ਜਿਹਨੂੰ ਕੈਂਸਰ ਟ੍ਰੇਨ ਕਹਿੰਦੇ ਨੇ? ਕਹਿੰਦਾ ਹਾਂ। ਮੈਂ ਕਿਹਾ, ਲੱਗਦਾ ਹੈ ਹਾਲ ਹੌਲੀ ਹੌਲੀ ਮਾਝੇ ਦਾ ਵੀ ਇਹੀ ਹੋਵੇਗਾ। ਤੇ ਫਰੂਟ ਵਾਲਾ ਬੋਲਿਆ, ਨਹੀਂ ਭਾਜੀ, ਇਦਾਂ ਨਹੀਂ ਹੋ ਸਕਦਾ। ਮੈਂ ਕਿਹਾ, ਕਿਉਂ? ਕਹਿੰਦਾ, ਵੇਖੋ, ਇੱਥੇ ਇੰਨੇ ਪਾਠ ਹੁੰਦੇ ਨੇ, ਇੰਨੇ ਇਤਿਹਾਸਕ ਗੁਰਦੁਆਰੇ ਨੇ, ਇੱਥੇ ਬਾਬੇ ਦੀ ਫੁੱਲ ਕਿਰਪਾ ਹੈ, ਇੱਥੇ ਤਾਂ ਕੈਂਸਰ ਛੂਹ ਵੀ ਨਹੀਂ ਸਕਦੀ। ਮੈਂ ਕਿਹਾ, ਭਲਿਆ ਕੀ ਗੱਲ, ਉਧਰ ਅਖੰਡ ਪਾਠ ਨਹੀਂ ਹੁੰਦੇ? ਕੀ ਉਧਰ ਗੁਰਦੁਆਰੇ ਨਹੀਂ? ਉਸੇ ਅਖੰਡ ਪਾਠ ਵਿੱਚ, ਉਸੇ ਬਾਣੀ ਵਿੱਚ ਇਹ ਕਿਹਾ ਗਿਆ ਹੈ, ਮੰਗੇ ਦਾਖ ਬਿਜੌਰੀਆਂ ਕਿੱਕਰ ਬੀਜੇ ਜੱਟ। ਜੇ ਜੱਟ ਕਿੱਕਰ ਬੀਜੇਗਾ ਤਾਂ ਉਹਨੂੰ ਦਾਖਾਂ ਨਹੀਂ ਮਿਲਣਗੀਆਂ। ਇਹਨਾਂ ਨੂੰ ਪਰੇਸ਼ਾਨੀ ਤਾਂ ਆ ਰਹੀ ਹੈ ਕਿ ਇਹਨਾਂ ਦੀ ਜ਼ਮੀਨ ਮਾੜੀ ਸੀ ਤੇ ਇਹਨਾਂ ਨੇ ਉਸ ਜ਼ਮੀਨ ਨੂੰ ਉਪਜਾਊ ਬਣਾਉਣ ਲਈ ਬੜੀ ਖਾਦ ਦੀ ਵਰਤੋਂ ਕੀਤੀ ਤੇ ਘੱਟ ਅਸੀਂ ਵੀ ਕੁਝ ਨਹੀਂ ਕਰ ਰਹੇ। ਇਹਨਾਂ ਦੀ ਵਾਰੀ ਅੱਜ ਆ ਗਈ ਹੈ ਤੇ ਸਾਡੀ ਕੱਲ੍ਹ ਆ ਜਾਵੇਗੀ। ਗੱਲ ਇਹ ਹੈ ਕਿ ਨਿਯਮ ਨੇ ਸਾਡੇ ਲਈ ਬਦਲਣਾ ਨਹੀਂ, ਚਾਹੇ ਅਸੀਂ ਜੋ ਮਰਜ਼ੀ ਕਰ ਲਈਏ। ਕਰਨਾ ਕੀ ਹੈ? ਨਿਯਮ ਨੂੰ ਫਾਲੋ ਕਰੋ। ਫਾਲੋ ਕਰਨ ਦਾ ਮਤਲਬ ਹੈ ਕਿ ਦਾਖ ਦਾ ਬੀਜ ਪਾਓਗੇ ਤੇ ਦਾਖ ਉੱਗੇਗੀ, ਗੰਨਾ ਬੀਜੋਗੇ ਤੇ ਗੰਨਾ ਉੱਗੇਗਾ, ਤੇ ਝੋਨਾ ਲਾਓਗੇ ਤੇ ਝੋਨਾ ਹੋਵੇਗਾ। ਇਦਾਂ ਹੀ ਬਾਕੀ ਸਾਰਾ ਕੁਝ ਹੈ, ਜੋ ਬੀਜੋਗੇ ਉਹ ਵੱਢਣਾ ਪਵੇਗਾ। ਗੁਰੂ ਸਾਹਿਬ ਕਹਿ ਗਏ ਨੇ ਕਿ ਆਪੇ ਤੂੰ ਬੀਜੇਗਾ ਤੇ ਫਿਰ ਆਪੇ ਹੀ ਖਾਏਗਾ।